ਜੀ ਦੋਸਤੋ, ਅੱਜ ਦੇ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦਾ ਵੀ ਸਾਰੇ ਵਧੀਆ ਹੋਵੋਗੇ। ਤੇ ਅੱਜ ਆਪਾਂ ਆਏ ਹਾਂ ਜੀ ਰਾੜਾ ਸਾਹਿਬ ਤੇ ਅੱਜ ਬਾਬਾ ਬਲਜਿੰਦਰ ਸਿੰਘ ਜੀ, ਉਹਨਾਂ ਦਾ ਅੱਜ ਭੋਗ ਹੈ ਜੀ। ਜਿਹੜਾ ਭੋਗ ਦਾ ਸਮਾਂ ਉਹ ਹੈਗਾ ਤਕਰੀਬਨ 11 ਵਜੇ ਦਾ। 11 ਵਜੇ ਭੋਗ ਪੈਣੇ ਸੀਗੇ ਤੇ 11:15, 11:30 ਵਜੇ ਭੋਗ ਪੈਣੇ ਸੀਗੇ। ਤੇ ਸੰਗਤ ਅੱਜ ਵੀ ਬਹੁਤ ਆ ਤੇ ਸੇਵਾਦਾਰ ਸਾਰੇ ਸੇਵਾ ਕਰ ਰਹੇ ਨੇ, ਆਪਦੀਆਂ ਡਿਊਟੀਆਂ ਨਿਭਾ ਰਹੇ ਨੇ। ਤੇ ਜੀ ਆਪਾਂ ਦੁੱਧ ਦਾ ਲੰਗਰ ਤਾਰ ਕੇ ਤੇ ਹੁਣ ਆਪਾਂ ਇੱਥੇ ਗੁਰਦੁਆਰਾ ਸਾਹਿਬ ਦੇ ਆਏ ਹਾਂ ਤੇ ਬਾਕੀ ਪ੍ਰਸ਼ਾਸਨ ਆਪਣਾ ਪੂਰਾ ਸਹਿਯੋਗ ਨਾਲ ਕਰ ਰਿਹਾ ਜੀ, ਡਿਊਟੀ ਨਿਭਾ ਰਹੇ ਨੇ। ਤੇ ਇੱਧਰ
ਨਿਰਮੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਾਹਦ ਤੁਰੇ ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ। ਨਾਨਕ ਤੇ ਮੁਖ ਉਜਲੇ, ਜਿਨੀ ਨਾਮ।
ਗਰਮ ਘਰੋਂ ਗੁਰਸਿੱਖੀ ਨਾਮ ਭਰੋਸੇ ਦੀ ਬਖਸ਼ਿਸ਼ ਕਰਨੀ। ਗੁਰੂ ਗਰੀਬ ਨਵਾਜ ਜੀਓ, ਬਾਬਾ ਜੀ ਪਾਸੋਂ ਇਸ ਮਾਤ ਲੋਕ ਦੇ ਵਿੱਚ ਰਹਿੰਦੇ ਹੋਇਆਂ ਪਰ
ਜੀਵਤ ਸਾਧੁ ਸੇਵ ਆਪਣਾ, ਚਰਪੈ ਹਰਿ ਜੀ। ਧਨਾਸਰੀ ਮਹੱਲਾ ਪੰਜਵਾਂ।
ਅਖੀਰਲੀ ਮੀਟਿੰਗ ਦਮਦਮੀ ਟਕਸਾਲ ਦੇ ਮੁਖੀ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਅਤੇ ਸੰਤ ਸਮਾਜ ਦੇ ਸਾਰੇ ਨੁਮਾਇੰਦੇ ਉਹਦੇ ਵਿੱਚ ਸ਼ਾਮਲ ਸਨ। ਸਾਰਿਆਂ ਨੇ ਵਿਚਾਰ ਕਰਕੇ ਜੋ ਫਿਰ ਫੈਸਲਾ ਕੀਤਾ, ਉਹ ਫੈਸਲਾ ਹੁਕਮ ਹੋਇਆ ਸੀ ਕਿ ਤੁਸੀਂ ਨਹੀਂ ਸੁਣਾ ਸਕਦੇ। ਉਹ ਫੈਸਲਾ ਸਮੁੱਚਾ ਹੀ ਸੰਤ ਸਮਾਜ, ਸਾਰੀ ਜਿੰਨੀ ਸਿੱਖ ਸੰਗਤ ਹੈ, ਜਿੰਨੀਆਂ ਵੀ ਸਾਡੀਆਂ ਗੁਰਦੁਆਰਾ ਹਰਿਆਣਾ, ਦਿੱਲੀ, ਪਟਨਾ ਸਾਹਿਬ, ਤਖਤ ਸ੍ਰੀ ਹਜ਼ੂਰ ਸਾਹਿਬ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਨਿਹੰਗ ਸਿੰਘ ਜਥੇਬੰਦੀਆਂ, ਸਮੁੱਚੀਆਂ ਹੀ ਸੰਪਰਦਾਵਾਂ ਵੱਲੋਂ ਇਹ ਫੈਸਲਾ ਦਮਦਮੀ ਟਕਸਾਲ ਦੇ ਮੁਖੀ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹ ਇਸ ਕਰਕੇ ਕਹਿੰਦੇ ਸੁਣਾਉਣਗੇ ਕਿ ਜਦੋਂ ਸੱਚਖੰਡ ਵਾਸੀ ਸੰਤ ਬਾਬਾ ਕਿਸ਼ਨ ਸਿੰਘ ਮਹਾਰਾਜ ਜੀ ਦੀ ਦਸਤਾਰਬੰਦੀ ਹੋਈ, ਉਦੋਂ ਵੀ ਇਹ ਸੇਵਾ ਦਮਦਮੀ ਟਕਸਾਲ ਦੇ ਹਿੱਸੇ ਆਈ। ਦਸਤਾਰਬੰਦੀ ਕੀਤੀ ਜਾਵੇ, ਇਹ ਇਸ ਸੰਪਰਦਾਇ ਦੀ ਸੇਵਾ ਸੰਭਾਲਣਗੇ। ਬਿਨਾਂ ਸ਼ੱਕ ਜਦੋਂ ਤੋਂ ਉਹਨਾਂ ਨੇ ਸੇਵਾ ਸੰਭਾਲੀ ਔਰ ਪਹਿਲਾਂ ਵੀ ਤੇ ਲਗਭਗ ਕਿੰਨਾ ਲੰਮਾ ਸਮਾਂ ਉਹਨਾਂ ਨੇ ਦੁਨੀਆ ਦੇ ਕੋਨੇ-ਕੋਨੇ ਤੇ ਇੱਕ ਐਸਾ ਕੀਰਤਨ ਕੀਤਾ ਕਿ ਮੇਰਾ ਖਿਆਲ ਹੁਣ ਮੇਰੇ ਕੁਝ ਕਹਿਣ ਦੀ ਲੋੜ ਨਹੀਂ, ਸਾਰਾ ਸਿੱਖ ਜਗਤ ਜਾਣਦਾ ਹੈ। ਸਾਡੇ ਆਗੂ ਦਾ ਜਿਸ ਨੂੰ ਸੰਪਰਦਾਇ ਦੀ ਜ਼ਿੰਮੇਵਾਰੀ ਸੰਭਾਲਣਗੇ, ਐਲਾਨ ਕਰਨਗੇ ਤਾਂ ਪੰਜ ਜੈਕਾਰੇ ਛੱਡ ਕੇ ਉਸ ਮਹਾਂਪੁਰਸ਼ ਦਾ ਸਵਾਗਤ ਕੀਤਾ ਜਾਵੇਗਾ। ਉਸ ਤੋਂ ਬਾਅਦ ਇੱਕ ਇੱਕ ਕਰਕੇ ਪਹਿਲੇ ਨੰਬਰ ਤੇ ਸਰਦਾਰ ਹਰਜਿੰਦਰ ਸਿੰਘ ਧਾਮੀ ਸਾਹਿਬ ਨੂੰ ਬੁਲਾਉਣਾ ਮੈਂ, ਕਿਉਂਕਿ ਉਹਨਾਂ ਨੇ ਜਾਣਾ ਹੈ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ, ਬੋਲੇ
ਚੱਲਦੇ ਚਲੋ ਵਾਹਿਗੁਰੂ ਜੀ, ਚੱਲਦੇ ਚਲੋ ਵਾਹਿਗੁਰੂ ਜੀ, ਚੱਲਦੇ ਚਲੋ,
ਸੋ ਨਿਹਾਲ, ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਸੰਗਤਾਂ ਨੇ, ਸਮੁੱਚੇ ਪੰਥ ਨੇ ਜੈਕਾਰਿਆਂ ਦੀ ਗੂੰਜ ਵਿੱਚ ਪ੍ਰਵਾਨਗੀ ਦਿੱਤੀ ਹੈ।
ਚਲੋ ਵਾਹਿਗੁਰੂ ਜੀ, ਚੱਲਦੇ ਚਲੋ ਵਾਹਿਗੁਰੂ ਜੀ,
ਭਾਈ ਅਮਰ ਸਿੰਘ ਜੀ ਨੂੰ ਮੈਂ ਬੜੇ ਲੰਮੇ ਸਮੇਂ ਤੋਂ।
ਸਾਧ ਸੰਗਤ ਜੀ, ਤੁਸੀਂ ਥੋੜਾ ਜਿਹਾ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ ਹੈੱਡ ਗ੍ਰੰਥੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਲੈ ਕੇ ਆਏ ਨੇ ਔਰ ਇਸੇ ਤਰ੍ਹਾਂ।
ਚੱਲਦੇ ਚਲੋ ਜੀ।
ਆਦ ਸੱਚ ਜੁਗਾਦ ਹੈ ਭੀ ਸੱਚ, ਨਾਨਕ ਹੋਸੀ ਭੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਕ ਹੋਸੀ ਭੀ ਸੱਚ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਵਾਹਿਗੁਰੂ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਸਾਰੇ ਮਹਾਂਪੁਰਸ਼ਾਂ ਨੂੰ ਬੇਨਤੀ ਹੈ, ਹੁਣ ਕਿਰਪਾ ਕਰਕੇ ਸਾਰੇ ਬੈਠ ਜਾਓ। ਦਸਤਾਰਾਂ ਸਾਰਿਆਂ ਨੇ ਭੇਟਾ ਸਤਿਗੁਰੂ ਮਹਾਰਾਜ ਜੀ ਦੇ ਚਰਨਾਂ 'ਚ ਕਰਕੇ।
ਮਾਈਕਰੋ ਮੀਡੀਆ ਦੀ ਗੱਲ ਚੱਲੀ, ਮੈਨੂੰ ਯਾਦ ਜਿੱਦਣ ਇੱਥੇ ਲਾਂਚ ਕੀਤਾ ਸੀ ਬੜੇ ਖੁਸ਼ ਸੀ ਤੇ ਹੁਣ ਇਸ ਗੱਲੋਂ ਵੀ ਖੁਸ਼ ਸੀ ਕਿ ਨਵਾਂ ਸਾਡਾ ਭੁਜੰਗੀ ਸਿੰਘ ਇੱਥੇ ਕੀਰਤਨ ਕਰਕੇ ਗਿਆ, ਜਿਹਨੇ ਅਮਰੀਕਾ ਦੀ ਧਰਤੀ ਵਿੱਚ ਰਹਿ ਕੇ 11 ਸਾਲ ਬਾਬਾ ਜੀ ਦੀ ਕਮਾਂਡ, 11 ਸਾਲ ਦੀ ਉਮਰ ਕੁਝ ਵੀ ਨਹੀਂ ਹੁੰਦੀ, 31 ਨਿਰਧਾਰਤ ਰਾਗਾਂ ਦੇ ਵਿੱਚ ਸਰੰਗੀ ਸਿਰ ਤੇ ਹੱਥ ਰੱਖੇ ਤੇ ਖਲਾਅ ਸਾਰੇ ਪੂਰੇ ਹੋ ਜਾਂਦੇ ਆ। ਗੁਰੂ ਸਾਹਿਬ ਇਹਨਾਂ ਕੋਲੋਂ ਮਹਾਨ ਸੇਵਾ ਲੈਣ, ਉਹਨਾਂ ਮਹਾਂਪੁਰਸ਼ਾਂ ਦੇ ਚਰਨਾਂ 'ਚ ਇੱਥੇ ਨਤਮਸਤਕ ਹੋਣਾ। ਉੱਥੇ ਅਰਦਾਸ ਵੀ ਕੀਤੀ ਆਪਾਂ ਵੀ ਸਤਿਗੁਰੂ ਜੀ ਉਹਨਾਂ ਦੀ ਸੇਵਾ ਜਿਹੜੀ ਥਾਂ ਪਾਈ, ਗਾਹਾਂ ਜਥੇਬੰਦੀ ਨੂੰ ਹੋਰ ਪਰਸਪਰ ਇਤਫਾਕ ਤੇ ਏਕਤਾ ਬਖਸ਼ਿਸ਼ ਕਰਨੀ। ਸੰਤ ਬਾਬਾ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ, ਕਿਉਂਕਿ ਸਾਰੀਆਂ ਸੰਪਰਦਾਵਾਂ ਚੋਂ ਸਿਰਮੌਰ, ਇਹ ਕੁਝ ਸੰਪਰਦਾਵਾਂ ਜਿਹੜੀਆਂ ਗੁਰੂ ਸਾਹਿਬ ਜੀ ਨੇ ਆਪ ਆਪਣਾ ਥਾਪੜਾ ਦੇ ਕੇ ਵਰਸਾਈਆਂ, ਜਿਨ੍ਹਾਂ ਵਿੱਚ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ 'ਚ ਜੁੜ ਬੈਠੀ ਸਾਰੀ ਸਾਧ ਸੰਗਤ, ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਅੱਜ ਬਹੁਤ ਹੀ ਦੁਖਦਾਈ ਦਿਨ ਹੈ। ਬਾਬਾ ਬਲਜਿੰਦਰ ਸਿੰਘ ਜੀ ਸਾਨੂੰ ਸਦੀਵੀ ਵਿਛੋੜਾ ਪਾ ਕੇ ਸਾਨੂੰ ਹਮੇਸ਼ਾ ਸੰਤਾਂ ਦੀ ਲੋੜ ਹਮੇਸ਼ਾ ਹੁੰਦੀ ਹੈ ਆਮ ਇਨਸਾਨ ਨੂੰ, ਕਿਉਂਕਿ ਉਹ ਹਮੇਸ਼ਾ ਸਾਨੂੰ ਚੰਗੇ ਰਸਤੇ ਪਾਉਂਦੇ। ਸੋ ਅੱਜ ਜਿਹੜਾ ਉਹ ਵਿਛੋੜਾ ਦੇ ਕੇ ਗਏ ਨੇ ਉਹ ਨਾ ਭੁੱਲਣਯੋਗ ਹੈ। ਪਰ ਅੱਜ ਇੱਥੇ ਦੂਰੋਂ ਦੂਰੋਂ ਚੱਲ ਕੇ ਆਈਆਂ ਧਾਰਮਿਕ ਸ਼ਖਸੀਅਤਾਂ, ਰਾਜਨੀਤਿਕ ਸ਼ਖਸੀਅਤਾਂ ਤੇ ਆਮ ਸੰਗਤ ਜਿਹੜੀ ਉਚੇਚੇ ਤੌਰ ਤੇ ਚੱਲ ਕੇ ਆਈ ਹੈ, ਇਹ ਦਰਸਾਉਂਦਾ ਕਿ ਬਾਬਾ ਜੀ ਨੂੰ ਪਿਆਰ ਕਰਨ ਵਾਲਿਆਂ 'ਚ ਕੋਈ ਕਮੀ ਨਹੀਂ ਸੀ। ਉਹਨਾਂ ਨੇ ਦੁਨੀਆਦਾਰੀ ਤੋਂ ਇੱਕ ਹੀ ਚੀਜ਼ ਖੱਟੀ ਹੈ, ਉਹ ਸੰਗਤ ਦਾ ਪਿਆਰ ਸੀ। ਮੈਂ ਅੱਜ ਖਾਸ ਤੌਰ ਤੇ ਇੱਕ ਗੱਲ ਸਾਂਝੀ ਕਰਨਾ ਚਾਹੁੰਦੀ ਹਾਂ ਤੁਹਾਡੇ ਸਾਰਿਆਂ ਨਾਲ। 25 ਅਗਸਤ ਦਾ ਦਿਨ ਸੀਗਾ, ਮੈਨੂੰ ਰਾੜਾ ਸਾਹਿਬ ਦੀ ਸੰਗਤ ਨੇ ਆ ਕੇ ਬੇਨਤੀ ਕੀਤੀ ਕਿ ਤੁਸੀਂ ਬਰਸੀ ਤੇ ਹਾਜ਼ਰੀ ਜ਼ਰੂਰ ਲਵਾ ਕੇ ਜਾਇਓ, ਮਹਾਂਪੁਰਸ਼ ਚਾਹੁੰਦੇ ਨੇ ਵੀ ਤੁਸੀਂ ਮੱਥਾ ਟੇਕ ਕੇ ਜਾਓ। ਤੇ ਬੜੇ ਸਮੇਂ ਦੀ ਮੇਰੀ ਇੱਛਾ ਸੀ ਕਿ ਮੈਂ ਇੱਥੇ ਆ ਕੇ ਨਤਮਸਤਕ ਹੋਵਾਂ, ਪਰ ਸਬੱਬ ਨਹੀਂ ਸੀ ਬਣ ਰਿਹਾ।
ਪਤਾ ਨਹੀਂ ਕਿਹੋ ਜਿਹਾ ਦਿਨ ਸੀ, ਸਾਡੇ ਵੱਲੋਂ ਪੂਰੀ ਤਿਆਰੀ ਸੀ ਕਿ 25 ਤਰੀਕ ਨੂੰ ਆ ਕੇ ਇੱਥੇ ਹਾਜ਼ਰੀ ਲਵਾਉਣੀ ਹੈ ਤੇ ਉਸੇ ਦਿਨ ਇਹ ਭਾਣਾ ਵਾਪਰ ਗਿਆ। ਮੈਨੂੰ ਲੱਗਦਾ ਹੈ ਕਿ ਮੇਰੇ ਕਰਮਾਂ 'ਚ ਉਹਨਾਂ ਦੇ ਦਰਸ਼ਨ ਨਹੀਂ ਸੀ ਲਿਖੇ, ਮੈਂ ਦਰਸ਼ਨ ਉਹਨਾਂ ਦੇ ਕਰ ਨਹੀਂ ਸਕੀ। ਪਰ ਅੱਜ ਮੈਂ ਭਾਈ ਅਮਰ ਸਿੰਘ ਜੀ ਤੋਂ ਉਹਨਾਂ ਦੇ ਦਰਸ਼ਨ ਕਰਨਾ ਚਾਹੁੰਦੀ ਹਾਂ ਤੇ ਦਰਸ਼ਨ ਕਰਦੀ ਹਾਂ। ਮਹਾਰਾਜ ਇਹਨਾਂ ਨੂੰ ਬਲ ਬਖਸ਼ੇ, ਸਮੱਤ ਬਖਸ਼ੇ, ਹਿੰਮਤ ਬਖਸ਼ੇ, ਇਹ ਉਸੇ ਤਰੀਕੇ ਨਾਲ ਕੌਮ ਦੀ, ਗੁਰਸਿੱਖੀ ਦੀ ਜਿਹੜੀ ਸੇਵਾ ਹੈ ਉਹ ਕਰ ਸਕਣ। ਜੇ ਆਪਾਂ ਰਾੜਾ ਸਾਹਿਬ ਬਾਰੇ ਗੱਲ ਕਰ ਲਈਏ, ਬਾਬਾ ਈਸ਼ਰ ਸਿੰਘ ਜੀ, ਬਾਬਾ ਬਲਜਿੰਦਰ ਸਿੰਘ ਜੀ, ਜਿੰਨੀਆਂ ਵੀ ਉਹਨਾਂ ਨੇ ਸੇਵਾਵਾਂ ਕੀਤੀਆਂ, ਚਾਹੇ ਉਹ ਐਜੂਕੇਸ਼ਨ ਤੇ ਹੋਵੇ, ਵਿੱਦਿਆ ਲਈ ਉਹਨਾਂ ਨੇ ਖਾਸ ਤੌਰ ਤੇ ਉਚੇਚੇ ਕੰਮ ਕੀਤੇ। ਮੈਂ ਪਿਛਲੇ ਦਿਨੀ ਇੱਥੇ ਕਾਲਜ ਜਿਹੜਾ ਕਰਮਸਰ ਕਾਲਜ ਹੈ ਉੱਥੇ ਆ ਕੇ ਗਈ, ਸਾਰੀ ਸੇਵਾ ਉਹਨਾਂ ਬਾਬਾ ਜੀ ਨੇ ਆਪ ਨਿਭਾਈ ਹੈ। ਸਕੂਲ ਹੈ ਜਿਹੜਾ, ਉਹਦੇ 'ਚ ਵੀ ਬੱਚਿਆਂ ਨੂੰ ਵਧੀਆ ਜਿਹੜੀ ਸਿੱਖਿਆ ਮਿਲ ਰਹੀ ਹੈ। ਹੈਲਥ ਦੇ ਖੇਤਰ 'ਚ ਕੰਮ ਕਰ ਰਹੇ ਨੇ, ਜਿਵੇਂ ਈਸਰ ਜਿਹੜਾ ਈਸਰ ਮਾਈਕਰੋ ਮੀਡੀਆ ਜਿਹੜਾ ਉਹ ਵੀ ਬਣਾਇਆ, ਜਿਹਦੇ 'ਚ ਗੁਰਸਿੱਖੀ ਹੈ ਜਿਹੜੀ ਉਹ ਤੁਹਾਡੇ ਫੋਨ 'ਚ ਤੁਸੀਂ ਕਦੇ ਵੀ ਉਹਨੂੰ ਐਪ ਨੂੰ ਡਾਊਨਲੋਡ ਕਰਕੇ ਉੱਥੋਂ ਕੁਛ ਵੀ ਗੁਰਮਤਿ ਦਾ ਗਿਆਨ ਹੈ ਜਿਹੜਾ ਲੈ ਸਕਦੇ ਹੋ। ਸੋ ਬਹੁਤ ਜਿਹੜੀਆਂ ਸੇਵਾਵਾਂ ਨੇ ਉਹਨਾਂ ਨੇ ਹੁਣ ਤੱਕ ਨਿਭਾਈਆਂ ਨੇ। ਉਹਨਾਂ ਦਾ ਚਲੇ ਜਾਣਾ, ਸਮੇਂ ਤੋਂ ਪਹਿਲਾਂ ਚਲੇ ਜਾਣਾ ਬਹੁਤ ਦੁਖਦਾਈ ਹੈ। ਮੈਂ ਮਹਾਰਾਜ ਦੇ ਅੱਗੇ ਅਰਦਾਸ ਕਰਦੀ ਹਾਂ ਤੇ ਸੰਗਤ ਨੂੰ ਵੀ ਬੇਨਤੀ ਕਰਦੀ ਹਾਂ, ਕਿਉਂਕਿ ਕਹਿੰਦੇ ਨੇ ਬਿਰਥੀ ਕਦੇ ਨਾ ਜਾਏ ਜਨ ਕੀ ਅਰਦਾਸ। ਆਪਾਂ ਅਰਦਾਸ ਕਰੀਏ ਮਹਾਰਾਜ ਦੇ ਅੱਗੇ ਕਿ ਬਾਬਾ ਬਲਜਿੰਦਰ ਸਿੰਘ ਜੀ ਦੀ ਜਿਹੜੀ ਵਿਛੜੀ ਰੂਹ ਹੈ ਉਹਨੂੰ ਮਾਲਕ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ। ਜਿਹੜੇ ਭਾਈ ਅਮਰ ਸਿੰਘ ਜੀ ਜਿਨ੍ਹਾਂ ਨੂੰ ਅੱਗੋਂ ਸੇਵਾਵਾਂ ਦਿੱਤੀਆਂ ਗਈਆਂ ਨੇ, ਉਹਨਾਂ ਨੂੰ ਬਲ ਬਖਸ਼ਣ ਤੇ ਕੌਮ ਦੀ ਸੇਵਾ ਕਰਨ।
ਕੋਈ ਨਾ ਕੋਈ ਨਾ
ਉੱਥੇ ਹੋ ਜਾ।
ਜਿੰਨੇ ਆਪਾਂ ਆਪਣੇ ਬੱਚਿਆਂ ਨੂੰ ਆਪਣੇ ਵਿਰਸੇ ਬਾਰੇ, ਆਪਣੇ ਗੁਰੂਆਂ ਬਾਰੇ ਗਿਆਨ ਦੇ ਦਈਏ, ਉਹ ਘੱਟ ਹੈ। ਮੈਂ ਦੇਖਦੀ ਰਹਿੰਦੀ ਹਾਂ ਰਾੜਾ ਸਾਹਿਬ ਬਾਰੇ ਕਿ ਇਹ ਤਾਂ ਸਿਰਫ ਪੰਜਾਬ 'ਚ ਨਹੀਂ, ਵੱਖ-ਵੱਖ ਸੂਬਿਆਂ 'ਚ, ਦੇਸ਼ਾਂ ਵਿਦੇਸ਼ਾਂ 'ਚ ਜਾ ਕੇ ਗੁਰਮਤਿ ਦਾ ਜਿਹੜਾ ਪ੍ਰਚਾਰ ਕਰਦੇ ਨੇ। ਬਹੁਤ ਅਣਥੱਕ ਸੇਵਾ ਹੈ, ਕਹਿਣਾ ਸੌਖਾ ਹੈ ਪਰ ਨਿਭਾਉਣੀ ਬਹੁਤ ਔਖੀ ਹੁੰਦੀ ਹੈ। ਜਿਹਦੇ ਸਿਰ ਪੈਂਦੀ ਹੈ ਉਹੀ।